ਪੁਲਿਸ ਨੇ ਚੈਕਿੰਗ ਦੇ ਦੌਰਾਨ ਇਨੋਵਾ ਕਾਰ ਦੇ ਵਿੱਚੋਂ 1 ਕੁਇੰਟਲ 75 ਕਿਲੋ ਭੁੱਕੀ ਬਰਾਮਦ ਕਰਕੇ ਕਾਰ ਚਾਲਕ ਦੇ ਸਮੇਤ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਜ਼ੀਰਕਪੁਰ ਜਸਕਵਲ ਸਿੰਘ ਸੇਖੋਂ ਦੇ ਵੱਲੋਂ ਜਿਹੜਾ ਹੈ ਦੱਸਿਆ ਗਿਆ ਕਿ ਪੁਲਿਸ ਪਾਰਟੀ ਨੇ ਪੀਆਰ 7 ਸੜਕ ਨਜ਼ਦੀਕ ਸਤਸੰਗ ਘਰ ਸਤਾਬਗੜ੍ਹ ਦੇ ਕੋਲ ਨਾਕੇਬੰਦੀ ਕੀਤੀ ਹੋਈ ਸੀ। ਇਸ ਦੌਰਾਨ ਇੱਕ ਇਨੋਵਾ ਕਾਰ ਜਿਹੜਾ ਹੈ ਕ੍ਰੇਸਟਾ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਸ ਦੇ ਡਰਾਈਵਰ ਨੇ ਮੌਕੇ ਤੋਂ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਨੇ ਮੁਲਜ਼ਮਾਂ ਨੂੰ ਕਾਬੂ ਕਰਕੇ ਗੱਡੀ ਦੀ ਤਲਾਸ਼ੀ ਲਈ। ਗੱਡੀ ਦੇ ਵਿੱਚੋਂ ਪਲਾਸਟਿਕ ਦੀਆਂ ਬੋਰੀਆਂ 'ਚ ਭਰੀ ਹੋਈ 1 ਕੁਇੰਟਲ 75 ਕਿਲੋਗ੍ਰਾਮ ਜਿਹੜਾ ਹੈ ਭੁੱਕੀ ਬਰਾਮਦ ਕੀਤੀ ਗਈ ਹੈ ਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਦੀ ਗੱਲ ਹੈ 22 ਤਰੀਕ ਦੀ ਇਹ ਇਨੋਵਾ ਗੱਡੀ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਜਾ ਰਹੀ ਸੀ।
ਜੀ।
ਇਹਨਾਂ ਕੋਲੋਂ 1 ਕੁਇੰਟਲ 75 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਕੀਤਾ ਜੀ ਬਰਾਮਦ।
ਜੀ।
ਇਹ ਦੋ ਦੋਸ਼ੀ ਨੇ ਜੀ, ਇੱਕ ਦਾ ਨਾਂ ਹੈਗਾ ਨਰਿੰਦਰ ਸਿੰਘ, ਇੱਕ ਸਿਕੰਦਰ ਸਿੰਘ ਹੈ। ਨਰਿੰਦਰ ਸਿੰਘ ਹੈਗਾ ਰਾਜਪੁਰੇ ਦਾ ਰਹਿਣ ਵਾਲਾ ਜੀ।
ਜੀ।
ਸਿਕੰਦਰ ਸਿੰਘ ਦਾ ਪਿੰਡ ਤਾਰਾ। ਪਰਚਾ ਦਰਜ ਹੋ ਗਿਆ ਜੀ। ਹਾਂ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਨੀ ਹੈ ਜੀ।
ਕਿਹੜੀ ਧਾਰਾ ਲੱਗੀ
15 85 ਜੀ ਐਨਡੀਪੀਐਸ ਐਕਟ। ਇਹਦੇ ਬਾਰੇ ਜੀ ਹਾਲੇ ਰਿਕਾਰਡ ਦੀ ਘੋਖ ਪੜਤਾਲ ਕਰ ਰਹੇ ਹਾਂ, ਅੱਗੇ ਤਫਤੀਸ਼ ਸਾਰੀਆਂ ਗੱਲਾਂ ਪਤਾ ਲੱਗਣਗੀਆਂ।